ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ Pohir family Vlog ਵਿੱਚ ਸਵਾਗਤ ਕਰਦੀ ਹਾਂ ਜੀ। ਸ਼ਾਮ ਦਾ ਟਾਈਮ ਹੈ, ਮੈਂ ਤੇ ਡਾਕਟਰ ਸਾਹਿਬ ਚੱਲੇ ਸੀਗੇ ਗੋਪਾਲਪੁਰ। ਗੋਪਾਲਪੁਰ ਤੋਂ ਆਪਾਂ ਚੁਗਾਠਾਂ ਤਿਆਰ ਕਰਵਾਈਆਂ ਨੇ ਜੀ ਆਪਣੇ ਘਰ ਦੀਆਂ, ਤੇ ਅੱਜ ਉਹਨਾਂ ਦੇ ਆਪਾਂ ਹਿਸਾਬ ਕਿਤਾਬ ਕਰਨ ਚੱਲੇ ਸੀਗੇ। ਕੁਛ ਜ਼ਿਆਦਾ ਦੂਰ ਨਹੀਂ, ਪੋਹੀੜ ਤੋਂ ਸਿਰਫ ਚਾਰ ਪੰਜ ਕਿਲੋਮੀਟਰ ਦੀ ਦੂਰੀ 'ਤੇ ਹੀ ਹੈ ਜੀ। ਤੇ ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਜੀ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਆਪਾਂ ਪਹੁੰਚ ਗਏ ਸੀਗੇ ਗੋਪਾਲਪੁਰ ਤੇ ਡਾਕਟਰ ਸਾਹਿਬ ਦੱਸ ਰਹੇ ਸੀਗੇ, ਕਹਿੰਦੇ ਵੀ ਕਲਗੀਧਰ ਸ਼ੋਪ ਹੈ ਇਹਨਾਂ ਦੀ, ਸ਼ੋਪ ਦਾ ਨਾਮ ਹੈ ਜਿਹੜਾ ਉਹ ਕਲਗੀਧਰ ਹੈ, ਤੇ ਵੀ ਬਹੁਤ ਵਧੀਆ ਕੰਮ ਕਰਦੇ ਨੇ। ਬਸ ਅਸੀਂ ਉਰੇ ਪਹੁੰਚ ਗਏ ਸੀਗੇ ਤੇ ਆਪਣਾ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕਰਕੇ ਦਿੱਤਾ ਜੀ। ਇੱਥੇ ਸਾਨੂੰ ਲੱਗ ਗਏ ਸੀਗੇ ਪੰਦਰਾਂ ਵੀਹ ਮਿੰਟ। ਉਸ ਤੋਂ ਬਾਅਦ ਬਸ ਇਹਨਾਂ ਦਾ ਹਿਸਾਬ ਕਿਤਾਬ ਕਰਕੇ ਫਿਰ ਅਸੀਂ ਚਲੇ ਸੀ ਗਏ ਸੀਗੇ ਅਹਿਮਦਗੜ੍ਹ। ਅਹਿਮਦਗੜ੍ਹ ਥੋੜ੍ਹਾ ਜਿਹਾ ਕੰਮ ਸੀ। ਉਸ ਤੋਂ ਬਾਅਦ ਅਹਿਮਦਗੜ੍ਹ ਤੋਂ ਬਾਅਦ ਫਿਰ ਅਸੀਂ ਆਏ ਸੀਗੇ ਜੀ ਮੋਟਰ 'ਤੇ। ਚਲੋ ਜੀ ਆਪਾਂ ਚੱਲਦੇ ਹਾਂ ਫਿਰ।
ਲਓ ਜੀ, ਡਾਕਟਰ ਸਾਹਿਬ ਨੇ ਆ ਕੇ ਮੋਟਰ ਚਲਾਤੀ। ਨਾਲੇ ਤਾਂ ਆਪਾਂ ਪਾਣੀ ਭਰ ਕੇ ਜਾਣਾ ਸੀ ਇੱਥੇ, ਸਵੇਰੇ ਮਿਸਤਰੀਆਂ ਨੂੰ ਪਾਣੀ ਚਾਹੀਦਾ, ਤੇ ਨਾਲੇ ਚਲੋ ਮੈਂ ਕਿਹਾ ਵੀ ਤੁਹਾਨੂੰ ਦਿਖਾ ਦਈਏ ਵੀ ਆਪਣਾ ਕਿੰਨਾ ਕੁ ਕੰਮ ਹੋ ਗਿਆ। ਦੇਖੋ ਜੀ, ਆਪਣੇ ਚੁਗਾਠਾਂ ਨੇ ਜਿਹੜੀਆਂ ਲੱਗ ਗਈਆਂ। ਆਪਣਾ ਜਿਹੜਾ ਲੌਬੀ ਵਾਲਾ ਗੇਟ ਹੈ ਮੇਨ, ਬਸ ਉਹ ਰਹਿੰਦਾ ਆਉਣ ਵਾਲਾ। ਇੱਕ ਉਹ ਰਹਿੰਦਾ ਜੀ, ਆਪਣੇ ਖਿੜਕੀਆਂ ਵਗੈਰਾ ਉਹ ਕੱਲ੍ਹ ਨੂੰ ਆਉਣਗੀਆਂ। ਬਾਕੀ ਜਿਹੜੇ ਕਮਰਿਆਂ ਦੀਆਂ ਚੁਗਾਠਾਂ ਨੇ, ਬਾਥਰੂਮ ਦੀਆਂ ਹਨਾ, ਉਹ ਰੱਖਤੀਆਂ ਨੇ ਮਿਸਤਰੀਆਂ ਨੇ। ਤੇ ਸ਼ਗਨ ਕਰਤਾ ਸੀ ਕੱਲ੍ਹ ਮਿਸਤਰੀ ਸਾਹਿਬ ਨੇ ਆਪ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਚਲੋ ਮਹਿਕ ਤੋਂ ਕਰਵਾ ਦਾਂਗੇ ਆਪਾਂ ਸ਼ਗਨ। ਤੇ ਫਿਰ ਉਹ ਸਕੂਲ ਗਈ ਹੋਈ ਸੀਗੀ। ਮਿਸਤਰੀ ਸਾਹਿਬ ਡਾਕਟਰ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਮੈਨੂੰ ਲੱਡੂਆਂ ਦਾ ਡੱਬਾ ਲਿਆ ਦਿਓ, ਨਾਲੇ ਮੈਨੂੰ ਵੀ ਜਿਹੜਾ ਖੰਮਣੀ ਹੁੰਦੀ ਹੈ ਵੀ ਉਹ ਲਿਆ ਦਿਓ, ਕਹਿੰਦੇ ਮੈਂ ਆਪੇ ਸ਼ਗਨ ਕਰ ਦਿੰਨਾ। ਆਹ ਦੇਖੋ, ਮਿਸਤਰੀ ਸਾਹਿਬ ਨੇ ਨਾਲੇ ਖੰਭਣੀ ਬੰਨਤੀ ਸੀਗੀ, ਸ਼ਗਨ ਕਰਤਾ ਸੀਗਾ। ਚੁਗਾਠਾਂ ਆਪਣੇ ਕੱਲ੍ਹ ਰੱਖੀਆਂ ਗਈਆਂ ਸੀ। ਆਹ ਆਪਣੀ ਹੈਗੀ ਚੁਗਾਠ ਬਾਹਰਲੀ, ਉਹਦੇ ਵਾਲੀ ਡਰਾਇੰਗ ਰੂਮ ਵਾਲੀ, ਜਿਹੜਾ ਬਾਹਰਲਾ ਗੇਟ ਹੁੰਦਾ। ਜਿਹੜੀ ਉਹ ਚੁਗਾਠ ਹੈ ਉਹ ਵਾਲੀ, ਉਹ ਹੈਗੀ ਆਪਣੇ ਬਾਥਰੂਮ ਦੀ ਬਾਹਰਲੇ ਦੀ। ਇੱਥੇ ਆਪਣੀ ਮੇਨ ਲੱਗਣੀ ਹੈ ਹਜੇ ਲੌਬੀ ਨੂੰ। ਆਹ ਪੋਰਚ ਹੈ, ਇਹ ਪੋਰਚ ਹੈ ਜੀ। ਤੇ ਇੰਨੀਆਂ ਇੰਨੀਆਂ ਕੰਧਾਂ ਹੋ ਗਈਆਂ, ਇੰਨੀਆਂ ਇੰਨੀਆਂ ਸਾਰੀਆਂ ਹੋ ਗਈਆਂ। ਥੋੜ੍ਹੇ ਦਿਨਾਂ ਦੇ ਵਿੱਚ ਹੀ ਮੈਨੂੰ ਲੱਗਦਾ ਵੀ ਪਾ ਦੇਣਗੇ ਲੈਂਟਰ। ਇੱਧਰ ਡਾਕਟਰ ਸਾਹਿਬ ਪਾਣੀ ਭਰ ਰਹੇ ਸੀਗੇ। ਬਹੁਤ ਜ਼ਿੰਮੇਵਾਰੀਆਂ ਨੇ ਵਿਚਾਰਿਆਂ ਨੂੰ, ਸਾਰਾ ਕੁਛ ਦੇਖਣਾ ਪੈਂਦਾ ਜੀ।
ਤੇ ਬਾਕੀ ਚਗਾਠਾਂ ਸਾਰੀਆਂ ਆਪਣੀਆਂ ਲੱਗ ਗਈਆਂ, ਖਿੜਕੀਆਂ ਰਹਿ ਗਈਆਂ, ਕੱਲ੍ਹ ਨੂੰ ਆ ਜਾਣਗੀਆਂ ਖਿੜਕੀਆਂ ਵਗੈਰਾ। ਆਹ ਦੇਖੋ, ਆਹ ਬਾਥਰੂਮ ਦਾ ਗੇਟ ਹੈ, ਆਹ ਵਾਲਾ ਬਾਥਰੂਮ ਦਾ ਗੇਟ ਹੈ, ਤੇ ਆਹ ਵਾਲਾ ਇੱਥੇ ਆਪਣਾ ਉਹ ਲੱਗੂਗਾ ਮਿਰਰ, ਵੱਡਾ ਮਿਰਰ ਵਗੈਰਾ ਜਿਹੜੀ ਉਹ ਹੁੰਦੀ ਆ ਨੀਚੇ, ਮਿਰਰ ਦੇ ਨੀਚੇ ਰੱਖਦੇ ਹੁੰਦੇ ਆ, ਜਿਹੜੀ ਸੈਟੀ ਜੀ ਹੁੰਦੀ ਆ ਜਿਹੜੀ, ਉਹ ਰੱਖੀ ਜਾਊਗੀ। ਤੇ ਇੱਕ ਰੂਮ ਦੀ ਆਹ ਆ ਗਈ ਚਗਾਠ, ਆਹ ਰੂਮ ਹੈ ਜੀ ਆਪਣਾ ਇੱਕ, ਇਹ ਰੂਮ ਵੱਡਾ ਹੈ ਆਪਣਾ। ਤੇ ਆਹ ਬਾਹਰਲੀ ਹੋ ਗਈ ਜੀ, ਪਿੱਛੇ ਰੱਖਿਆ ਇੱਕ ਰੂਮ ਗੇਟ ਆਪਾਂ, ਰੂਮ ਦੇ ਬਾਹਰ ਗੇਟ ਰੱਖਿਆ ਇੱਕ। ਤੇ ਇੱਥੇ ਖਿੜਕੀ ਲੱਗੂਗੀ, ਇੱਥੇ ਖਿੜਕੀ ਲੱਗੂਗੀ, ਇੱਥੇ ਗੇਟ ਰੱਖਤਾ। ਤੇ ਇੰਨੀਆਂ ਇੰਨੀਆਂ ਕੰਧਾਂ ਹੋ ਗਈਆਂ। ਵਧੀਆ ਨਿਮੇੜਦੇ ਨੇ ਜੀ ਕੰਮ ਤਾਂ, ਬਹੁਤ ਵਧੀਆ ਨਿਮੇੜਦੇ ਨੇ। ਬਸ ਉਦੋਂ ਹੀ ਟਾਈਮ ਲੱਗਿਆ ਜਦੋਂ ਆਪਣੇ ਨਿਉਆਂ ਭਰੀਆਂ ਨੇ, ਨਿਉਆਂ ਦੇ ਵਿੱਚ ਭਰਤ ਹਨਾ, ਉਹ ਟਾਈਮ ਲੱਗ ਗਿਆ ਕੁਛ ਜ਼ਿਆਦਾ। ਆਹ ਦੇਖੋ,
ਉਹ ਯਾਰ ਵੀਰੇ, ਕੱਲ੍ਹ ਨੂੰ ਸਵੇਰ ਨੂੰ ਇੱਥੇ ਇੱਟਾਂ ਦੋ ਕੁ ਰਹਿ ਗਈਆਂ ਤੇਰੀ ਪੰਜਾਹ ਇੱਟਾਂ ਨੇ ਗਿਣਨੀ ਆ ਯਾਰ।
ਆਹ ਦੇਖੋ,
ਬਸ ਪਹਿਲਾਂ ਪਹਿਲਾਂ ਪੇਮੈਂਟ ਦੇ ਪਹਿਲਾਂ ਆ ਯਾਰ।
ਆਹ ਸਟੋਰ ਦਾ ਗੇਟ ਹੈ ਜੀ ਆਪਣਾ।
ਠੀਕ ਆ ਵੀਰੇ।
ਕਾਫੀ ਲੈ ਗਏ ਕੰਮ ਤਾਂ ਚੱਕ ਕੇ। ਮੈਂ ਕਿਹਾ ਚੱਲ ਤੁਹਾਨੂੰ ਗੇੜਾ ਕਢਾ ਲਿਆਈਏ।
ਹਾਂਜੀ ਵੀਰੇ।
ਆਹ ਆਪਣਾ ਬਾਥਰੂਮ ਹੈ ਜੀ ਲੌਬੀ ਵਾਲਾ, ਇਹ ਵੀ ਵਧੀਆ ਬਣ ਗਿਆ ਜੀ।
ਹਾਂਜੀ ਵੀਰੇ।
ਆਹ ਆਪਣਾ ਇੱਕ ਰੂਮ ਆ ਆ ਗਿਆ ਆਪਣਾ।
ਹਾਂਜੀ ਵੀਰੇ। ਹਾਂਜੀ।
ਤੇ ਆਹ ਆਪਣਾ ਡਰਾਈ ਉਹਦਾ ਆ ਗਿਆ, ਕੀ ਹੁੰਦਾ
ਹਾਂਜੀ ਵੀਰੇ।
ਭੁੱਲ ਗਈ,
ਵੀਰੇ, ਅੱਠ ਭੇਜ ਦੇ ਮਿਸਤਰੀ ਨੇ ਬਹਿ ਜਾਣਾ, ਤੂੰ ਗਿਣੀ ਪਿਆ।
ਆਹ ਬਾਥਰੂਮ ਆ ਗਿਆ। ਤੇ ਇੱਥੇ ਆਪਣੀ ਉਹ ਬਣੂਗੀ ਅਲਮੀਰਾ ਵਗੈਰਾ। ਆਹ ਦੇਖੋ, ਆਹ ਜਗ੍ਹਾ ਆ ਗਈ, ਆਹ ਕਮਰੇ ਵਾਲਾ ਵਾਸ਼ਰੂਮ ਆ ਗਿਆ ਆਪਣਾ।
ਉਹ ਚਲਾਤੀ ਮੋਟਰ ਤੇਰੀ? ਲਾਤਾ ਚਲਾਤੀ। ਤੈਨੂੰ ਸਵੇਰੇ ਮਿਲ ਕੇ ਜਾਊਂ ਮੈਂ।
ਆਹ ਹੈ ਜੀ ਆਪਣਾ ਡਰੈਸਿੰਗ ਏਰੀਆ।
ਉਹਨੂੰ ਕਿੰਨੇ ਪੈਸੇ ਦੇਣੇ ਆਪਾਂ?
ਕਦੇ ਕਦੇ ਦਿਮਾਗ ਚੋਂ ਨਿਕਲ ਜਾਂਦਾ, ਪਤਾ ਹੀ ਨਹੀਂ ਲੱਗਦਾ ਕਿਹੜਾ ਇੱਕ ਪਾਸੇ ਦਿਮਾਗ ਰਹਿੰਦਾ, ਬਹੁਤ ਪਾਸੇ ਦਿਮਾਗ ਘੁੰਮਦਾ ਫਿਰਦਾ।
ਬਾਹਰ ਫੜਾ ਦੂੰ ਮੈਂ।
ਦੇਖੋ, ਇੱਥੇ ਖਿੜਕੀ ਲੱਗਣੀ ਆਪਣੀ। ਇਹ ਖਿੜਕੀਆਂ ਰੱਖੀਆਂ ਨੇ ਪੰਜ ਪੰਜ ਫੁੱਟ ਦੀਆਂ, ਤੇ ਜਿਹੜੀ ਆਪਣੀ ਰੱਖੀ ਹੈ ਡਰਾਇੰਗ ਰੂਮ ਦੀ, ਉਹ ਰੱਖੀ ਹੈ ਛੇ ਫੁੱਟ ਦੀ ਜੀ, ਉਹ ਵਾਲੀ ਉਹ ਛੇ ਫੁੱਟ ਦੀ ਰੱਖੀ ਹੈ। ਖਿੜਕੀ ਦੀ ਵੀ ਉਹਦੀ ਸੱਚ ਰਸੋਈ ਦੀ ਖਿੜਕੀ ਵੀ ਆਪਣੀ ਪੰਜ ਫੁੱਟ ਦੀ ਰੱਖੀ ਹੈ। ਬਹੁਤ ਵੱਡਾ ਨੁਕਸਾਨ ਹੋਣੋਂ ਬਚ ਗਿਆ ਜੀ ਆਪਣਾ। ਮੈਂ ਤੁਹਾਡੇ ਨਾਲ ਗੱਲ ਕਰੂੰਗੀ ਬੈਠ ਕੇ। ਜਿਸ ਦਿਨ ਆਪਣੇ ਰੇਤਾ ਆਇਆ ਨਾ, ਰੇਤੇ ਦਾ ਟਿੱਪਰ ਮੰਗਾਇਆ ਸੀ ਆਪਾਂ, ਉਸ ਦਿਨ ਆਪਣਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ, ਥੋੜ੍ਹੇ 'ਚ ਸਰ ਗਿਆ। ਹਾਂਜੀ ਹਾਂ, ਪੈਪ ਫੜਾ ਦਿੰਨੀ ਆ, ਪੈਪ ਫੜਾਉਂਦੇ ਜੀ ਡਾਕਟਰ ਸਾਹਿਬ ਨੂੰ ਆਪਾਂ। ਬਹੁਤ ਬੜਾ ਨੁਕਸਾਨ ਹੋ ਜਾਣਾ ਸੀ ਜੀ, ਥੋੜ੍ਹੇ ਨੁਕਸਾਨ ਨਾਲ ਸਰ ਗਿਆ। ਚਲੋ ਹੋ ਤਾਂ ਗਿਆ ਨੁਕਸਾਨ, ਪਰ ਥੋੜ੍ਹੇ ਨਾਲ ਸਰ ਗਿਆ। ਚਲੋ ਮਿਹਰ ਹੈ ਵਾਹਿਗੁਰੂ ਦੀ। ਓਹੋ ਫਸ ਗਿਆ, ਇੱਕ ਮਿੰਟ। ਫੜਾਤਾ ਜੀ ਪੈਪ ਡਾਕਟਰ ਸਾਹਿਬ ਨੂੰ। ਹੁਣ ਮੈਂ ਮੋਟਰ ਚਲਾ ਕੇ ਆਉਣੀ ਆ ਆਪਣੇ ਆਹ ਵਾਲੀ ਸਮਰਸੀਬਲ ਆਪਣਾ। ਅੱਜ ਨਾ ਨੌ ਵਜੇ ਲਾਈਟ ਆਉਣੀ ਸੀਗੀ ਰਾਤ ਨੂੰ, ਉਹਨਾਂ ਨੇ ਸਾਜਰੇ ਹੀ ਦੇਤੀ। ਫਿਰ ਡਾਕਟਰ ਸਾਹਿਬ ਕਹਿੰਦੇ ਵੀ ਚਲੋ ਆਪਾਂ ਕੰਮ ਨਿਬੇੜ ਹੀ ਚੱਲਦੇ ਹਾਂ। ਪਹਿਲਾਂ ਅਸੀਂ ਚੁਗਾਠਾਂ ਵਾਲੇ ਭਾਈ ਸਾਹਿਬ ਦਾ, ਵੀਰ ਜੀ ਦਾ ਹਿਸਾਬ ਕਿਤਾਬ ਕਰਕੇ ਆਏ ਸੀ, ਤੇ ਉੱਧਰੋਂ ਫਿਰ ਅਸੀਂ ਚਲੇ ਗਏ ਅਹਿਮਦਗੜ੍ਹ। ਅਹਿਮਦਗੜ੍ਹ ਡਾਕਟਰ ਸਾਹਿਬ ਨੇ ਦਵਾਈਆਂ ਦੇਣੀਆਂ ਸੀਗੀਆਂ, ਦਵਾਈਆਂ ਵਗੈਰਾ ਫੜਾ ਕੇ ਫਿਰ ਸਾਨੂੰ ਆਉਂਦਿਆਂ ਨੂੰ ਲੇਟ ਹੋ ਗਏ। ਮੈਂ ਕਿਹਾ ਚਲੋ ਹੁਣ ਬਣਾਈ ਚੱਲਦੇ ਹਾਂ ਵੀਡੀਓ। ਕੀ ਹੋ ਗਿਆ, ਕੀ ਹੋ ਗਿਆ? ਚਲੋ ਕਾਫੀ ਹਨੇਰਾ ਹੋ ਗਿਆ ਜੀ। ਤੁਹਾਨੂੰ ਦੱਸੂਗੀ ਮੈਂ ਬੈਠ ਕੇ ਕੀ ਭਾਣਾ ਬੀਤਿਆ ਆਪਣੇ ਨਾਲ। ਮੇਨ ਰਹਿੰਦੀ ਆ ਆਪਣੇ ਚੁਗਾਠ ਹਜੇ, ਚਲੋ ਉਹ ਵੀ ਆ ਜੂਗੀ ਸਵੇਰੇ ਜੀ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਫਿਰ।